ਭਾਰੀ ਮੀਂਹ ਪੈਣ ਤੋਂ ਪਹਿਲੇ ਹੀ ਲੋਕ ਘਬਰਾ ਚੁੱਕੇ ਨੇ ਔਰ ਉਹਦੇ ਵਕਤ ਹੁਣ ਇਹ ਬਣਾ ਰਹੇ ਹੈ ਇਸ ਤਰ੍ਹਾਂ ਦੀ ਕੰਧ, ਇਹ ਪਾਣੀ ਰੋਕਣ ਵਾਸਤੇ ਹੈ। ਔਰ ਤੁਸੀਂ ਦੇਖ ਸਕਦੇ ਹੋ, ਇਹ ਇੱਕ ਪੂਰਵ ਆਈਏਐਸ ਆਫੀਸਰ ਮਨਜੀਤ ਸਿੰਘ ਦਾ ਘਰ ਹੈ। ਸਿੱਧਾ ਉਹਨਾਂ ਦੇ ਨਾਲ ਗੱਲ ਕਰਨੇ ਔਰ ਪੁੱਛਣੇ ਹੈ ਕਿ ਕਿਸ ਤਰ੍ਹਾਂ ਦੀ ਤਿਆਰੀ ਹੈ। ਔਰ ਤੁਸੀਂ ਦੇਖ ਸਕਦੇ ਹੋ, ਇਹ flood ਗੇਟ ਬਣਾਏ ਗਏ ਨੇ। ਪਹਿਲੇ ਤੇ ਸਟੈਪ ਅਪ ਹੈਗਾ ਔਰ ਇਹਦੇ ਵਿੱਚ ਕਾਰਨ ਇਹ ਹੈ ਕਿ ਪਿਛਲੇ ਸਾਲ ਇਸੀ ਵਕਤ ਆਇਆ ਸੀ ਭਾਰੀ ਮੀਂਹ। ਸਰ, ਕਿਸ ਤਰ੍ਹਾਂ ਦੀ ਤਿਆਰੀ ਹੈ?
ਪਿਛਲੇ ਸਾਲ ਦੇ ਮੁਕਾਬਲੇ ਅਸੀਂ ਤਿਆਰੀ ਕੀਤੀ, ਕਿਉਂਕਿ ਪਿਛਲੇ ਸਾਲ ਸਾਡੇ ਘਰ 'ਚ ਪਾਣੀ ਅੰਦਰ ਐਂਟਰ ਕਰ ਗਿਆ, ਜਿਹੜਾ ਕਿ ਕਿਸੇ ਨੇ ਉਮੀਦ ਵੀ ਨਹੀਂ ਸੀ ਵੀ ਘਰਾਂ 'ਚ ਪਾਣੀ ਐਂਟਰ ਕਰੇਗਾ। ਪਿਛਲੇ ਤੀਹ ਸਾਲ ਤੋਂ ਪਾਣੀ ਨਹੀਂ ਆ ਰਿਹਾ ਸੀ ਘਰਾਂ ਦੇ ਵਿੱਚ, flood ਦਾ ਵਾਟਰ। ਤੇ ਪਿਛਲੇ ਸਾਲ ਜਦੋਂ ਪਾਣੀ ਆਇਆ, ਅਨਅਲਾਰਮਡ ਪਾਣੀ ਆਇਆ, ਕਿਸੇ ਨੇ ਸਾਨੂੰ ਅਲਰਟ ਨਹੀਂ ਕੀਤਾ ਵੀ ਪਾਣੀ ਆ ਰਿਹਾ, ਆਪਣਾ ਪ੍ਰਬੰਧ ਕਰ। ਪਾਣੀ ਅੰਦਰ ਐਂਟਰ ਕਰ ਗਿਆ, ਘਰ ਦੇ ਅੰਦਰ ਐਂਟਰ ਕਰ ਗਿਆ, ਸਾਰਾ ਫਰਨੀਚਰ ਖਰਾਬ ਹੋ ਗਿਆ, ਸਾਰਾ ਘਰ ਦਾ ਸਮਾਨ ਖਰਾਬ ਹੋ ਗਿਆ ਤੇ ਅੱਠ ਤੋਂ ਦਸ ਲੱਖ ਦਾ ਨੁਕਸਾਨ ਹੋ ਗਿਆ। ਗੱਡੀਆਂ ਬਾਹਰ ਖੜ੍ਹੀਆਂ, ਗੱਡੀਆਂ ਪਾਣੀ ਦੇ ਭਰ ਗਈਆਂ। ਇਸ ਕਰਕੇ ਅਸੀਂ ਪ੍ਰੀਕਾਸ਼ਨਰੀ ਇਹ ਸਾਰੇ ਪ੍ਰਬੰਧ ਪਹਿਲਾਂ ਹੁਣ ਕਰ ਲਏ ਵੀ ਜੇਕਰ ਲਾਸਟ ਟਾਈਮ।
ਪਹਿਲੇ ਤੁਸੀਂ ਜੁਗਾੜ ਦਿਖਾਓ, ਕੀ ਜੁਗਾੜ ਕੀਤਾ ਹੈ। ਇਹ ਦੇਖੋ ਤੁਸੀਂ, ਇਹ ਹੈ ਐਂਟਰੀ। ਹੁਣ ਅਗਰ ਇਹਦੇ ਵਿੱਚ ਪਾਣੀ ਰੋਕਣਾ ਹੈ, ਤੁਸੀਂ ਦੇਖ ਸਕਦੇ ਹੋ ਇਹ ਪੂਰੀ ਤਰ੍ਹਾਂ ਤਿਆਰੀ ਹੈਗੀ ਹੈ। ਔਰ ਹੁਣ ਜੇ ਪਾਣੀ ਅਗਰ ਆਏਗਾ ਵੀ ਤੇ ਪਾਣੀ ਅੱਗੇ ਨਹੀਂ ਜਾਊਗਾ। ਅਗਰ ਜੋ ਲੈਵਲ ਹੈਗਾ, ਅਗਰ ਉਹ ਜ਼ਿਆਦਾ ਹੁੰਦਾ ਤਾਂ ਥੋੜਾ ਬਹੁਤਾ ਪਾਣੀ ਆ ਸਕਦਾ ਹੈ। ਹੁਣ ਤੁਸੀਂ ਦੇਖੋ, ਇਹ ਹੁਣ ਬੰਦ ਹੋ ਗਿਆ ਹੈ। ਸਰ, ਤੁਸੀਂ ਚੀਫ ਇੰਜੀਨੀਅਰ ਵੀ ਰਹੇ ਹੋ ਤੇ you engineer ਰਹੇ ਹੋ?
ਨਹੀਂ, ਮੈਂ ਚੀਫ ਇੰਜੀਨੀਅਰ ਨਹੀਂ, ਮੈਂ ਆਈਏਐਸ ਰਿਟਾਇਰਡ ਹਾਂ।
ਹਾਂ ਹਾਂ ਹਾਂ
ਮੈਂ ਕਮਿਸ਼ਨਰ ਕਾਰਪੋਰੇਸ਼ਨ ਪਟਿਆਲਾ ਸੀ ਤੇ ਆਈਏਐਸ ਦਿਨਾਂ ਤੇ ਮੈਂ ਡਿਪਟੀ ਕਮਿਸ਼ਨਰ ਰਿਹਾ ਫਿਰੋਜ਼ਪੁਰ, ਹੋਰ ਬਹੁਤ ਸਾਰੀਆਂ ਪੋਸਟਾਂ ਤੇ ਰਿਹਾ।
ਹਾਂ ਹੂੰ ਹੂੰ ਤਾਂ ਉਸ ਕਰਕੇ
ਉਸ ਕਰਕੇ ਮੈਂ ਦੇਖਿਆ ਸੀ ਲੋਕੀ ਇਹੋ ਜਿਹੇ ਇੰਤਜ਼ਾਮ।
ਇਹ ਜੁਗਾੜ ਤੁਹਾਡਾ ਹੈ ਕਿ ਤੁਹਾਨੂੰ ਕਿਸੇ ਦੇ?
ਜੁਗਾੜ ਆਪਣੇ ਤਜਰਬੇ ਦੇ ਹਿਸਾਬ ਨਾਲ ਅਸੀਂ ਆਪਣਾ ਥੋੜ੍ਹਾ ਰਿਫਾਈਨਡ ਕਰ ਲਿਆ, ਲੋਕ ਤਾਂ ਕਰਦੇ ਕਰਦੇ ਪ੍ਰਬੰਧ।
ਹਾਂ ਹਾਂ, ਅੰਦਰ ਵੀ ਦਿਖਾਓ ਤੁਸੀਂ, ਅਸੀਂ ਟੱਪ ਕੇ ਜਾਣੇ ਜਾਂਦੇ ਆ ਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਇਸ ਇੱਕ ਇੱਕੋ ਹੀ ਦੀਵਾਰ ਨਹੀਂ ਹੈਗੀ ਹੈ, ਪਿੱਛੇ ਵੀ ਦੀਵਾਰ ਬਣਾਈ ਗਈ ਹੈ। ਤੇ ਉਹ ਦੀਵਾਰ ਅਸੀਂ ਦੇਖ ਲੈਂਦੇ ਹਾਂ ਕਿ ਕਿਸ ਤਰ੍ਹਾਂ ਇਹ ਦੇਸੀ ਜੁਗਾੜ ਕੀਤਾ ਗਿਆ ਹੈ। ਤੇ ਇਹ ਹੈ ਪਿੱਛੇ ਦਾ, ਔਰ ਬਾਕੀ ਦਾ ਤਾਂ ਤੁਹਾਡੀ ਜੋ ਕੰਧ ਹੈ, ਦੀਵਾਰ ਹੈ, ਉਹ ਕਾਫੀ ਉੱਤੇ ਹੈ। ਲੇਕਿਨ ਇਸ ਤਰ੍ਹਾਂ ਤੁਸੀਂ ਅਗਰ ਹੁਣੇ ਇੱਥੇ ਦਿਖਾਓ ਕਿ ਇਹ ਅੰਦਰ ਜਾਣ ਜਾਣ ਦਾ ਰਸਤਾ ਤਾਂ ਤੁਸੀਂ ਬੰਦ ਕਰ ਦਿੱਤਾ।
ਨਹੀਂ ਜੀ, ਅੰਦਰ ਜਾਣ ਦਾ ਰਸਤਾ ਸਾਡਾ ਮੇਨ ਗੇਟ ਪਰਲੇ ਪਾਸੇ ਹੈ, ਜਦੋਂ ਤੁਸੀਂ ਆਪ ਅੰਦਰ ਐਂਟਰ ਕਰਕੇ ਆਏ ਹੋ। ਇਹ ਸਾਡਾ ਸਾਈਡ ਗੇਟ ਹੈ, ਕੋਈ ਐਮਰਜੈਂਸੀ ਪੈਂਦੀ ਫਿਰ ਅਸੀਂ ਇਹਨੂੰ ਖੋਲ੍ਹੀਦਾ, ਅਦਰਵਾਇਜ਼ ਸਾਡਾ ਰੂਟੀਨ 'ਚ ਬੰਦ ਹੀ ਰਹਿੰਦਾ। ਪਰ ਪਾਣੀ ਇਹਦੇ ਅੰਦਰ ਢਾਈ ਫੁੱਟ ਅੰਦਰ ਐਂਟਰ ਕਰ ਗਿਆ ਸੀ, ਉਹਦੇ ਅਕੋਰਡਿੰਗਲੀ ਅਸੀਂ ਇਹ ਦੀਵਾਰ ਇੱਥੇ ਉਸ ਪਿਛਲੇ ਪਾਣੀ ਨੂੰ ਦੇਖਦੇ ਹੋਏ ਵਧਾ ਕੇ ਇਹਨੂੰ ਖੜ੍ਹੀ ਕੀਤੀ ਹੈ।
ਪਿਛਲੀ ਵਾਰ ਕੀ ਕੀ ਲੈਵਲ ਸੀਗਾ?
ਪਿਛਲੇ ਪਾਣੀ ਦਾ ਸੀਗਾ ਦੋ ਪੁਆਇੰਟ ਪੰਜ, ਢਾਈ ਫੁੱਟ ਕਹਿ ਸਕਦੇ ਆਪਾਂ, ਪਾਣੀ ਉਹ ਸਾਡੇ ਅੰਦਰ ਗਿਆ। ਆਹ ਸਾਡੀ ਦੀਵਾਰ ਆਲਰੇਡੀ ਛੋਟਾ ਸਾਡਾ,
ਪਿਛਲੀ ਵਾਰ ਢਾਈ ਫੁੱਟ ਸੀਗਾ ਤੇ ਹੁਣ ਤੁਸੀਂ ਦੇਖੋ।
ਹੁਣ ਅਸੀਂ ਸਵਾ ਤਿੰਨ ਫੁੱਟ ਦੀ ਬਣਾਤੀ ਹੈ,
ਹਾਂਜੀ, ਇੱਥੇ ਇੱਥੇ ਅਗਰ ਅਸੀਂ ਪਾਈਏ, ਇਹ ਹੋ ਰਹੀ ਹੈ ਹੁਣ ਤਕਰੀਬਨ ਚਾਲੀ ਇੰਚ, ਯਾਨੀ ਤਿੰਨ ਫੀਟ ਦੀ ਦੀਵਾਰ ਹੈਗੀ ਹੈ, ਤਿੰਨ ਪੁਆਇੰਟ ਚਾਰ।
ਚੱਲ ਚੱਲ ਤਿੰਨ ਪੁਆਇੰਟ ਚਾਰ।
ਸਰ, ਇਹ ਕਿਉਂ ਜ਼ਰੂਰਤ ਪੜੀ ਹੈ? ਤੁਸੀਂ ਸਰਕਾਰ ਵਿੱਚ ਵੀ ਰਹੇ ਹੋ, ਤੁਸੀਂ ਲੱਗਦਾ ਨਹੀਂ ਕਿ ਸਰਕਾਰ ਕੁਝ ਕਰ ਪਾਈ ਹੈ ਜਾਂ ਇਹ ਲੋ ਲਾਈਂਗ ਏਰੀਆ ਹੈ? ਓਵਰਆਲ ਅਸੀਂ ਦੇਖਿਆ ਬੰਬੇ, ਦਿੱਲੀ, ਹਰ ਜਗ੍ਹਾ ਪਾਣੀ ਪਾਣੀ ਹੋ ਰਿਹਾ ਹੈ।
ਇਹ ਲੋ ਲਾਈਂਗ ਏਰੀਆ ਤਾਂ ਹੈ, ਬੇਸ਼ੱਕ ਹੈ, ਪਰ ਉੱਨੀ ਸੌ ਤਰਾਨਵੇਂ 'ਚ ਹੜ੍ਹ ਆਏ ਸੀ, ਤਿਰਾਨਵੇਂ ਦੇ ਵਿੱਚ, ਮੁੜ ਕੇ ਆਏ ਨਹੀਂ। ਇਸ ਕਰਕੇ ਸਾਰਾ ਇਹ ਐਡਾ ਵਧੀਆ ਪੌਸ਼ ਏਰੀਆ ਸੀ, ਆਪਣਾ ਮਕਾਨ ਇੱਥੇ ਬਣਾਇਆ ਕਿ ਚਲੋ ਇਸ ਪੌਸ਼ ਏਰੀਆ 'ਚ ਰਹਿੰਦੇ ਹਾਂ। ਤੇ ਇਹ ਪਾਣੀ ਬਿਲਕੁਲ ਬਿਨਾਂ ਪੁੱਛੇ, ਬਿਨਾਂ ਕਿਸੇ ਨੂੰ ਦੱਸੇ, ਨਾ ਕਿਸੇ ਨੇ ਅਲਾਰਮ ਕੀਤਾ ਵੀ ਪਾਣੀ ਆ ਗਿਆ, ਨਦੀ ਟੁੱਟ ਗਈ, ਪਾਣੀ ਤੁਹਾਡੇ ਘਰਾਂ ਤੱਕ ਆ ਜਾਏਗਾ। ਪਿੱਛੋਂ ਪਾਣੀ ਦੀ ਰਫ਼ਤਾਰ ਕਿੰਨੀ ਹੈ, ਪਿੱਛੋਂ ਪਾਣੀ ਕਿੰਨਾ ਜ਼ਿਆਦਾ ਆ ਰਿਹਾ, ਕਿਸੇ ਨੂੰ ਨਹੀਂ ਪਤਾ ਸੀ। ਸਾਡੇ ਘਰਾਂ ਜਦੋਂ ਪਾਣੀ ਟੁੱਟ ਗਿਆ ਤਾਂ ਉਦੋਂ ਪਤਾ ਲੱਗਿਆ ਕਿ ਪਾਣੀ ਆ ਗਿਆ, ਪਾਣੀ ਆ ਗਿਆ, ਰੌਲਾ ਪੈ ਗਿਆ ਚਾਰੇ ਪਾਸੇ, ਤੇ ਸਾਡਾ ਸਮਾਨ ਚੱਕਣ ਦਾ ਟਾਈਮ ਨਹੀਂ ਮਿਲਿਆ।
ਪਰ ਇਹ ਵੀ ਨਹੀਂ ਲੱਗਦਾ ਤੁਹਾਨੂੰ ਕਿ ਕਿੰਨਾ ਖਰਚਾ ਆਇਆ ਤੁਹਾਡਾ ਇੱਥੋਂ?
ਨਹੀਂ, ਇਹ ਦੀਵਾਰਾਂ ਬਣਾਉਣ ਲਈ ਜੀ, ਇਹ ਦੀਵਾਰਾਂ ਤਾਂ ਹੁਣ ਸਾਡੀਆਂ ਹੁਣ ਦਸ ਬਾਰਾਂ ਹਜ਼ਾਰ ਚ ਬਣ ਗਈਆਂ। ਪਿਛਲੇ ਵਾਰੀ ਦਸ ਲੱਖ ਦੇ ਕੰਪੈਰੀਜ਼ਨ ਨਾਲ ਅਸੀਂ ਦਸ ਹਜ਼ਾਰ ਹੋਰ ਖਰਚਣਾ ਸਾਡਾ ਬਿਹਤਰ ਸੀਗਾ।
ਇਹ ਵੀ ਗੱਲ ਹੈ ਕਿ ਬਾਰਾਂ ਲੱਖ ਅਗਰ ਇਹਨਾਂ ਦਾ ਨੁਕਸਾਨ ਹੋਇਆ, ਦਸ ਹਜ਼ਾਰ ਅਗਰ ਦੀਵਾਰ ਬਣਾ ਕੇ ਇਸ ਤਰ੍ਹਾਂ, ਹਾਂ, ਤੁਸੀਂ ਪ੍ਰੀਵੈਂਸ਼ਨ ਕਰ ਸਕਦੇ ਹੋ।
ਦਸ ਲੱਖ ਬਚਾ, ਦਸ ਹਾਂ ਦਸ ਬਾਰਾਂ ਹਜ਼ਾਰ ਰੁਪਇਆ ਲਾ ਕੇ ਦਸ ਲੱਖ ਦੁਬਾਰਾ ਨੁਕਸਾਨ ਹੋਣ ਤੋਂ ਬਚਾਇਆ। ਇਹ ਸਾਡੀ ਕੋਸ਼ਿਸ਼ ਹੈ ਕਿ ਹੁਣ ਦੁਬਾਰਾ ਨੁਕਸਾਨ ਨਾ ਹੋਵੇ, ਕਿਉਂਕਿ ਪੈਨਸ਼ਨਰ ਹੈਗੇ ਆ, ਸਾਡੀ ਹੋਰ ਕੋਈ ਸੋਰਸ ਆਫ ਇਨਕਮ ਤਾਂ ਹੈ ਨਹੀਂ। ਸਾਡੇ ਸਾਰੇ ਸਾਲ ਦੀ ਪੈਨਸ਼ਨ ਖਤਮ ਹੋ ਗਈ ਪਿਛਲੇ ਸਾਲ, ਇਸ ਸਾਲ ਦੀ ਤਾਂ ਅਸੀਂ ਘੱਟੋ ਘੱਟ ਬਚਾ ਲਈਏ।
ਕੋਈ ਮੁਆਵਜ਼ਾ ਨਹੀਂ?
ਕੋਈ ਜ਼ੀਰੋ ਪਰਸੈਂਟ ਮੁਆਵਜ਼ਾ ਕਿ ਪੁੱਛਣ ਤੱਕ ਨਹੀਂ ਕੋਈ ਆਇਆ ਵੀ ਕੀ ਹੋਇਆ ਤੁਹਾਡੇ ਘਰਾਂ 'ਚ, ਕਿੰਨਾ ਨੁਕਸਾਨ ਹੋਇਆ। ਕਿਉਂਕਿ ਗੌਰਮੈਂਟ ਦੀ ਪਾਲਿਸੀ ਮੈਨੂੰ ਪਤਾ, ਗੌਰਮੈਂਟ ਦੀ ਪਾਲਿਸੀ ਜਿਹੜੀ ਹੈ ਉਹ ਜ਼ਿਆਦਾ ਕਰਕੇ ਫਸਲਾਂ ਬਾਰੇ ਹੈ, ਡੰਗਰਾਂ ਬਾਰੇ ਹੈ, ਜਾਂ ਕੋਈ ਕੋਠਾ ਗਿਰ ਜੇ ਉਹਨਾਂ ਨੂੰ ਕੰਪਨਸੇਟ ਕਰਨਾ ਗੌਰਮੈਂਟ ਨੇ। ਸਾਡੇ ਤਾਂ ਨਾ ਕੋਈ ਫਸਲ ਹੈ, ਨਾ ਕੋਈ ਡੰਗਰ ਮਰਿਆ, ਨਾ ਕੋਈ ਕਿਸੇ ਦਾ ਕੋਠਾ ਡਿੱਗਿਆ, ਪੈਸੇ ਕਿੱਥੋਂ ਦੇਣਾ ਉਹਨਾਂ ਨੇ? ਨਵੀਂ ਪਾਲਿਸੀ ਅਰਬਨ ਏਰੀਆ ਦੀ ਹੈ ਹੀ ਨਹੀਂ।
ਤੇ ਦੇਸੀ ਜੁਗਾੜ ਹੈ ਜੋ ਹੁਣ ਲੋਕ ਅਪਣਾ ਰਹੇ ਹੈ। ਕੈਮਰਾ ਪਰਸਨ ਚਾਂਦੀ ਰਾਮ ਦੇ ਨਾਲ ਕਮਲਜੀਤ ਸੰਧੂ, ਪਟਿਆਲਾ, Punjab Tak.